ਜਰਨੈਲ ਬਹੁਤ ਸ਼ੈਤਾਨ ਨਿਕਲਿਆ। ਲੋਕ ਕਹਿੰਦੇ, ਇਹ ਤਾਂ ਸ਼ੈਤਾਨ ਦੀ ਟੂਟੀ ਏ। ਉਹ ਸਕੂਲੇ ਜਾਂਦਾ ਤਾਂ ਰੋਜ਼ ਕਿਸੇ ਨਾ ਕਿਸੇ ਨਾਲ ਲੜ ਕੇ ਆਉਂਦਾ। ਉਹ ਥੋੜ੍ਹੀ-ਥੋੜ੍ਹੀ ਗੱਲ ਤੋਂ ਚਿੜ ਜਾਂਦਾ ਤੇ ਗੁੱਸੇ ਵਿੱਚ ਆਇਆ ਆਪ ਨਾਲੋਂ ਤਕੜੇ ਦੇ ਗਲ ਪੈਣੋਂ ਵੀ ਨਾ ਔਕਦਾ। ਮੁਨਸ਼ੀ ਉਹਨੂੰ ਤਾੜਦਾ ਤਾਂ ਉਹ ਅੱਗੋਂ ਬੋਲਦਾ ਤਾਂ ਨਾ, ਪਰ ਉਹਦੇ ਅੱਗੇ ਅੱਖਾਂ ਵੀ ਨੀਵੀਆਂ ਨਾ ਕਰਦਾ। ਇੱਕ ਦਿਨ ਉਹਨੇ ਘਰ ਆ ਕੇ ਰਾਜੋ ਨੂੰ ਬੜੇ ਰੋਹ ਨਾਲ ਕਿਹਾ, "ਮਾਂ, ਮੈਂ ਨਹੀਂ ਇੱਥੇ ਪੜ੍ਹਨਾ। ਬਾਬੇ ਨੂੰ ਆਖ ਮੈਨੂੰ ਕਸੂਰ ਪੜ੍ਹਨੇ ਪਾ ਦੇਵੇ।" "ਕਿਉਂ, ਇੱਥੇ ਕਿਉਂ ਨਹੀਂ ਪੜ੍ਹਨਾ?" ਰਾਜੋ ਨੇ ਕੁਝ ਹੈਰਾਨ ਹੋ ਕੇ ਪੁੱਛਿਆ। "ਤੈਨੂੰ ਆਖਿਆ ਜੋ ਏ, ਮੈਂ ਨਹੀਂ ਇੱਥੇ ਪੜ੍ਹਨਾ, ਮੈਨੂੰ ਮੁੰਡੇ ਛੇੜਦੇ ਰਹਿੰਦੇ ਨੇ।" ਜਰਨੈਲ ਨੇ ਮੋਢੇ ਤੋਂ ਬਸਤਾ ਲਾਹ ਕੇ ਮੰਜੇ ਉੱਤੇ ਭੁਆ ਕੇ ਮਾਰਿਆ। ਫਿਰ ਉਹ ਕਮਰੇ ਦੇ ਵਿਚਕਾਰ ਖਲੋਤਾ ਚੋਖਾ ਚਿਰ ਚੁਫੇਰੇ ਵੇਖਦਾ ਰਿਹਾ। ਸ਼ਾਇਦ ਉਹ ਸੋਚ ਰਿਹਾ ਸੀ ਕਿ ਉਹ ਮੰਜੇ ਉੱਤੇ ਬੈਠੇ ਜਾਂ ਨਾ। "ਤਾਂ ਵੀ ਕੀ ਛੇੜਦੇ ਨੇ ਤੈਨੂੰ? ਠੰਡਾ ਹੋ ਕੇ ਦੱਸ ਖਾਂ।" ਰਾਜੋ ਨੇ ਉਹਨੂੰ ਜੱਫੀ ਵਿੱਚ ਲੈ ਲਿਆ। ਉਹ ਅੰਦਰ ਪੀੜ੍ਹੀ 'ਤੇ ਬੈਠੀ ਡੁੱਡੇ ਦੇ ਕੁੜਤੇ ਦਾ ਲੰਗਾਰ ਭਰ ਰਹੀ ਸੀ। "ਕੀ ਦੱਸਾਂ ਤੈਨੂੰ, ਆਖਿਆ ਜੋ ਏ, ਛੇੜਦੇ ਨੇ।" ਜਰਨੈਲ ਦੀਆਂ ਅੱਖਾਂ ਸਾਹਮਣੇ ਉਸ ਵੇਲੇ ਜਮਾਤ ਦੇ ਸਾਰੇ ਮੁੰਡੇ ਘੁੰਮ ਰਹੇ ਸਨ। ਅੱਧੀ ਛੁੱਟੀ ਦਾ ਵੇਲਾ ਸੀ। ਮਾਸਟਰ ਅੰਦਰ ਬੈਠਾ ਰੋਟੀ ਖਾ ਰਿਹਾ ਸੀ। ਮੁੰਡੇ ਬਾਹਰ ਤਖ਼ਤਪੋਸ਼ਾਂ ਉੱਤੇ ਭੁੜਕ ਰਹੇ ਸਨ। ਜਰਨੈਲ ਦੇ ਉਦਾਲੇ ਉਹਨਾਂ ਘੇਰਾ ਪਾਇਆ ਹੋਇਆ ਸੀ। ਇੱਕ ਉੱਚੀ ਸਾਰੀ ਆਖਦਾ, "ਟਰੜਾ ਓਏ, ਟਰੜਾ ਓਏ।" "ਨਹੀਂ ਭਈ, ਦੋਗਲਾ ਆਖੋ, ਦੋਗਲਾ।" ਕੋਲੋਂ ਦੂਸਰਾ ਬਲਦੀ 'ਤੇ ਤੇਲ ਪਾ ਦਿੰਦਾ, "ਤੂੰ ਟਰੜਾ ਹੋਵੇਂਗਾ, ਤੂੰ ਦੋਗਲਾ ਹੋਵੇਂਗਾ, ਤੇਰਾ ਪਿਓ ਦੋਗਲਾ ਹੋਵੇਗਾ।" ਜਰਨੈਲ ਅੱਗੋਂ ਚੀਕ-ਚੀਕ ਕੇ ਕਹਿੰਦਾ। "ਬੱਸ ਓਏ ਮੁੰਡਿਓ, ਖਰਮਸਤੀ ਨਾ ਕਰੋ।" ਪਿੱਛੋਂ ਇੱਕ ਹੋਰ ਅੱਗੇ ਵਧ ਕੇ ਕਹਿੰਦਾ। ਬਹੁਤਿਆਂ ਨਾਲੋਂ ਕੁਝ ਵਡੇਰਾ ਹੋਣ ਕਰਕੇ ਉਹ ਬਜ਼ੁਰਗਾਂ ਵਾਂਗ ਮੱਥੇ 'ਤੇ ਬਣਾਉਟੀ ਤਿਉੜੀ ਪਾ ਕੇ ਕਹਿੰਦਾ, "ਨਾ ਇਹ ਟਰੜਾ ਏ, ਨਾ ਦੋਗਲਾ, ਇਹ ਹੈ ਅਸਤਰ।" ਸਾਰੇ ਮੁੰਡੇ ਤਾੜੀ ਮਾਰ ਕੇ ਹੱਸ ਪੈਂਦੇ। ਨਾਲ ਹੀ "ਅਸਤਰ ਓਏ, ਅਸਤਰ ਓਏ" ਦੀ ਉੱਚੀ ਆਵਾਜ਼ ਅੰਬਰ ਸਿਰ 'ਤੇ ਚੁੱਕ ਲੈਂਦੀ। "ਤੂੰ ਅਸਤਰ, ਤੇਰਾ ਪਿਓ ਅਸਤਰ, ਤੁਸੀਂ ਸਾਰੇ ਅਸਤਰ।" ਜਰਨੈਲ ਸਾਰੇ ਜ਼ੋਰ ਨਾਲ ਚੀਕ ਕੇ ਕਹਿੰਦਾ। "ਖਲੋ ਭਈ ਖਲੋ, ਥੋੜ੍ਹੇ-ਥੋੜ੍ਹੇ ਪਿੱਛੇ ਹਟ ਜਾਓ ਸਾਰੇ।" ਇੱਕ ਹੋਰ ਵਿੱਚ ਬਚਾਅ ਕਰਨ ਵਾਸਤੇ ਚੌਧਰੀ ਬਣ ਕੇ ਪਿੜ ਦੇ ਵਿੱਚ ਆ ਖਲੋਂਦਾ, "ਪਹਿਲਾਂ ਸਾਨੂੰ ਇਹ ਦੱਸ ਲੈ ਕਿ ਅਸਤਰ ਦੇ ਮਾਅਨੇ ਕੀ ਹੁੰਦੇ ਨੇ?" "ਮਾਅਨੇ? ਸੁਣੋ ਭਈ ਸੁਣੋ, ਬੱਚਾ ਲੋਕ, ਥੋੜ੍ਹੇ-ਥੋੜ੍ਹੇ ਪਿੱਛੇ ਹਟ ਕੇ ਤਾੜੀ ਵਜਾਓ, ਜ਼ੋਰ ਸੇ, ਔਰ ਜ਼ੋਰ ਸੇ।" ਇੱਕ ਵਿੱਚੋਂ ਮਦਾਰੀ ਦੀ ਸਾਂਗ ਲਾਉਂਦਾ ਹੋਇਆ ਕਹਿੰਦਾ। ਘੇਰਾ ਘੱਤੀ ਖੜ੍ਹੇ ਮੁੰਡੇ ਜ਼ੋਰ-ਜ਼ੋਰ ਦੀ ਤਾੜੀ ਵਜਾਉਂਦੇ। ਜਰਨੈਲ ਇੱਕ ਪਾਸੇ ਖੜ੍ਹਾ ਵਾਰੀ-ਵਾਰੀ ਸਭ ਵੱਲ ਲਹੂ ਉਗਲਦੀਆਂ ਅੱਖਾਂ ਨਾਲ ਵੇਖਦਾ। ਉਹ ਪਿੜ ਛੱਡ ਕੇ ਘਰ ਨੂੰ ਵੀ ਨਾ ਨੱਸਦਾ। ਨੱਸ ਜਾਣ ਨੂੰ ਉਹ ਵੈਰੀ ਦੇ ਸਾਹਮਣੇ ਹਥਿਆਰ ਸੁੱਟਣੇ ਦੇ ਬਰਾਬਰ ਸਮਝਦਾ ਸੀ। "ਤੁਸਾਂ ਕਦੇ ਖੱਚਰ ਵੇਖੀ ਏ ਨਾ?" ਮਦਾਰੀ ਸ਼ੁਰੂ ਕਰਦਾ। "ਵੇਖੀ ਏ, ਵੇਖੀ ਏ।" ਉਦਾਲਿਓਂ ਕਈ ਆਵਾਜ਼ਾਂ ਆਉਂਦੀਆਂ। "ਖੱਚਰ ਦੀ ਮਾਂ ਹੁੰਦੀ ਏ ਘੋੜੀ ਤੇ ਪਿਓ ਹੁੰਦਾ ਏ ਖੋਤਾ। ਸੁਣਿਆ ਬੱਚਾ ਜਮੂਰੇ?"
ਸੁਣਿਆ? ਉਦਾਲਿਓਂ ਕਈ ਆਵਾਜ਼ਾਂ ਆਉਂਦੀਆਂ, ਤੇ ਜਿਹੜਾ ਅਗਾਂਹ ਖੱਚਰ ਦੇ ਪੇਟੋਂ ਹੋਵੇ, ਉਹਨੂੰ ਆਂਹਦੇ ਨੇ ਅਸਤਰ। ਤੂੰ ਅਸਤਰ, ਤੇਰਾ ਪਿਓ ਅਸਤਰ, ਜਰਨੈਲ ਰੋਣ ਹਾਕਾ ਹੋ ਕੇ ਕਹਿੰਦਾ, ਪਰ ਉਹਦੀ ਆਵਾਜ਼ ਲੁੱਚ ਮੰਡਲੀ ਦੀ ਗੜਗਿੱਲੀ ਥੱਲੇ ਦੱਬ ਜਾਂਦੀ। ਚੁੱਪ ਕਰੋ ਓਏ, ਕਿਉਂ ਛੇੜਨ ਡਹੇ ਹੋਏ ਜੇ ਉਸ ਵਿਚਾਰੇ ਨੂੰ? ਇੱਕ ਹੋਰ ਅੱਗੇ ਵਧ ਕੇ ਹਮਦਰਦੀ ਜਤਾਉਂਦਾ ਹੋਇਆ ਕਹਿੰਦਾ, ਨਹੀਂ ਤਾਂ ਉਹ ਜਾ ਕੇ ਆਪਦੇ ਪਿਓ ਨੂੰ ਦੱਸੇਗਾ। ਕਿਹੜੇ ਪਿਓ ਨੂੰ? ਅਸਲੀ ਨੂੰ ਜਾਂ ਨਕਲੀ ਨੂੰ? ਬਦਤਮੀਜ਼, ਬਕੋ ਮਤ। ਜਿਹੜਾ ਉਹਦਾ ਅਸਲੀ ਪਿਓ ਹੈ, ਸਰਦਾਰ ਲੱਖਾ ਸਹੁੰ ਸ਼ਾਹ। ਮੈਂ ਫੱਟੀ ਮਾਰ ਕੇ ਸਿਰ ਪਾੜ ਦੇਣਾ ਏ। ਨਹੀਂ ਨਹੀਂ ਭਈ, ਤੇਰੀ ਇਹ ਗੱਲ ਮੰਨਣ 'ਚ ਨਹੀਂ ਆਈ। ਇਹ ਭਲਾ ਬਾਬੇ ਸ਼ਾਹ ਨੂੰ ਕਿਉਂ ਆਖੇਗਾ? ਇਹ ਆਖੇਗਾ ਆਪਦੀ ਮਾਂ ਨੂੰ ਤੇ ਉਹ ਅਗਾਂਹ ਸ਼ਾਹ ਨੂੰ ਆਖੇਗੀ। ਵੇਖੋ ਸਰਦਾਰ ਜੀ, ਤੁਹਾਡੇ ਸਾਹਿਬਜ਼ਾਦੇ ਨੂੰ ਕਮੀਨਾਂ ਕਾਂਦੂਆਂ ਦੇ ਮੁੰਡੇ ਛੇੜਦੇ ਜੇ। ਸੁਣ ਕੇ ਕਈ ਵਾਰ ਜਰਨੈਲ ਗੁੱਸੇ 'ਚ ਪਾਗਲ ਹੋ ਉੱਠਦਾ। ਇੱਕ ਦਿਨ ਉਹਨੇ ਸੱਚਮੁੱਚ ਹੀ ਫੱਟੀ ਮਾਰ ਕੇ ਇੱਕ ਮੁੰਡੇ ਦਾ ਸਿਰ ਪਾੜ ਦਿੱਤਾ। ਸ਼ਿਕਾਇਤ ਮੁਨਸ਼ੀ ਤੱਕ ਪਹੁੰਚੀ। ਭਲੇ ਨੂੰ ਉਹ ਮੁੰਡਾ ਪਿੰਡ ਦੇ ਹਟਵਾਣੀਏ ਬੈਂਕੇ ਸ਼ਾਹ ਦਾ ਸੀ, ਜਿਹਦਾ ਸਿਰ ਪਾਟਾ ਸੀ। ਮੁਨਸ਼ੀ ਨੇ ਜਰਨੈਲ ਦੇ ਦੋ ਚਪੇੜਾਂ ਮਾਰ ਕੇ ਝਗੜਾ ਖ਼ਤਮ ਕਰ ਦਿੱਤਾ। ਜਰਨੈਲ ਨੇ ਭਾਵੇਂ ਘਰ ਜਾ ਕੇ ਨਾ ਦੱਸਿਆ, ਪਰ ਮੁੰਡਿਆਂ ਰਾਹੀਂ ਗੱਲ ਰਾਜੋ ਤੱਕ ਤੇ ਰਾਜੋ ਰਾਹੀਂ ਲੱਖਾ ਸਿੰਘ ਕੋਲ ਆ ਪਹੁੰਚੀ। ਉਹਨੇ ਭੱਜ ਬਹਾਨੇ ਮੁਨਸ਼ੀ ਨੂੰ ਸਮਝਾ ਦਿੱਤਾ ਕਿ ਉਹ ਫਿਰ ਕਦੇ ਜਰਨੈਲ ਨੂੰ ਕੁਝ ਨਾ ਆਖੇ। ਮੁਨਸ਼ੀ ਨੇ ਅੱਗੋਂ ਅਫ਼ਸੋਸ ਵਿੱਚ ਹੱਥ ਮਲਦਿਆਂ ਬੜੀ ਨਿਮਰਤਾ ਨਾਲ ਕਿਹਾ, ਜਨਾਬ, ਮੈਂ ਭਲਾ ਸਮਝਦਾ ਨਹੀਂ ਕਿ ਇਹ ਆਪ ਜੀ ਦੇ ਨੌਕਰ ਦਾ ਲੜਕਾ ਹੈ। ਮੈਂ ਤਾਂ ਪਹਿਲਾਂ ਹੀ ਇਹਦਾ ਬਹੁਤ ਖ਼ਿਆਲ ਰੱਖਦਾ ਹਾਂ, ਪਰ ਇਹ ਹੈ ਬੜਾ ਸ਼ਰਾਰਤੀ, ਜਮਾਂਦਰੂ ਬਾਗੀ ਹੈ, ਜਮਾਂਦਰੂ। ਮੁਨਸ਼ੀ ਜੀ, ਗਰੀਬ ਦਾ ਬੱਚਾ ਏ, ਉਂਜ ਸਹੁਰੀਂ ਦਾ ਹੈ ਬੜਾ ਚੁਸਤ। ਹਾਏ ਆਉਂਦੀ ਏ ਵੇਖ ਕੇ। ਸੋਚਿਆ ਸੀ ਚਾਰ ਅੱਖਰ ਪੜ੍ਹ ਜਾਵੇ ਤਾਂ ਕਿਤੇ ਤੁਹਾਡੇ ਵਾਂਗ ਮਾੜੀ ਮੋਟੀ ਨੌਕਰੀ ਲੈ ਦਈਏ ਸੂ। ਸ਼ੋਹਦਾ ਸੰਢਿਆਂ ਦੇ ਖੁੱਡੇ ਸੇਕਣੋਂ ਬਚ ਜਾਵੇ। ਲੱਖਾ ਸਿੰਘ ਨੇ ਦਇਆ ਭਾਵ ਪ੍ਰਗਟ ਕਰਦਿਆਂ ਕਿਹਾ, ਵੈਸੇ ਜਨਾਬ, ਪੜ੍ਹਨ ਨੂੰ ਬੜਾ ਹੁਸ਼ਿਆਰ ਏ, ਹੋ ਸਕਦਾ ਏ ਚੌਥੀ ਵਿੱਚ ਵਜ਼ੀਫ਼ਾ ਲੈ ਜਾਵੇ। ਸਰਦਾਰ ਦਾ ਰੁਖ਼ ਵੇਖ ਕੇ ਮੁਨਸ਼ੀ ਨੇ ਵੀ ਜਰਨੈਲ ਦੀ ਤਾਰੀਫ਼ ਕਰਨੀ ਜ਼ਰੂਰੀ ਸਮਝੀ। ਓਹਾ ਬੀਰਬਲ ਵਾਲੀ ਗੱਲ, ਬਤਾਊਂ ਬੜੇ ਸੁੰਦਰ ਹਨ, ਸਭ ਸਬਜ਼ੀਆਂ ਦੇ ਸਰਤਾਜ। ਭਗਵਾਨ ਕ੍ਰਿਸ਼ਨ ਵਰਗਾ ਸਾਂਵਲਾ ਰੰਗ, ਸਿਰ 'ਤੇ ਰਾਜ ਮੁਕਟ। ਕਿਸੇ ਮਹਾਨ ਤਪਸਵੀ ਵਾਂਗ ਧਰਤੀ ਤੇ ਆਕਾਸ਼ ਦੇ ਅੱਧ ਵਿੱਚ ਝੂਲਾ ਝੂਲ ਰਹੇ। ਅਗਲੇ ਦਿਨ ਹੀ ਬਤਾਊਂ ਸਭ ਤੋਂ ਨਖਿੱਧ ਵਸਤੂ, ਅੱਖਾਂ ਨੂੰ ਨਾ ਭਾਉਣ ਵਾਲਾ ਕਾਲਾ ਰੰਗ, ਸਿਰ 'ਤੇ ਕੰਡਿਆਂ ਵਾਲੀ ਟੋਪੀ, ਗੁਨਾਹਗਾਰ ਵਾਂਗ ਕੰਡਿਆਲੇ ਬੂਟੇ ਨਾਲ ਫਾਹੇ ਦਿੱਤਾ ਹੋਇਆ। ਇਹਾ ਤਾਂ ਸਿਖਾਉਂਦੀ ਹੈ ਰਾਜਨੀਤੀ। ਬੀਰਬਲ ਬਤਾਊਂ ਦਾ ਨਹੀਂ, ਅਕਬਰ ਦਾ ਨੌਕਰ ਸੀ। ਪ੍ਰਾਇਮਰੀ ਸਕੂਲ ਦੇ ਗਰੀਬ ਮੁਨਸ਼ੀ ਵਾਸਤੇ ਵੀ ਸਰਦਾਰ ਲੱਖਾ ਸਿੰਘ ਸ਼ਾਹ ਅਕਬਰ ਦਾ ਦਰਜਾ ਰੱਖਦਾ ਸੀ। ਮੁਨਸ਼ੀ ਨੇ ਸਿਰਫ਼ ਜਰਨੈਲ ਦੀ ਤਾਰੀਫ਼ ਹੀ ਨਹੀਂ ਕੀਤੀ, ਸਕੂਲ ਵਿੱਚ ਉਹ ਉਹਦੀ ਹਮਾਇਤ ਵੀ ਕਰਨ ਲੱਗ ਪਿਆ। ਪਰ ਹਨੂਮਾਨ ਦੀ ਸੈਨਾ ਨੂੰ ਕੌਣ ਕਾਬੂ ਰੱਖ ਸਕਦਾ ਹੈ? ਇੱਕ ਮੁੰਡਾ ਹੱਥ ਜੋੜ ਕੇ ਬੜੀ ਹਲੀਮੀ ਨਾਲ ਕਹਿੰਦਾ, ਸਰਦਾਰ ਜੀ। ਦੂਸਰਾ ਪਹਿਲੇ ਨੂੰ ਟੋਕਦਾ ਹੋਇਆ ਕਹਿੰਦਾ, ਓ ਨਾਮਾਕੂਲ, ਪੂਰੇ ਅਦਬ ਸੇ ਆਖੋ, ਸਰਦਾਰ ਸਾਹਿਬ ਜੀ।
ਸ਼ਬਦ ਭਾਵੇਂ ਕਿੰਨਾ ਮਿੱਠਾ ਹੋਵੇ, ਉਹਦੇ ਅਰਥ ਕਿੰਨੇ ਹੀ ਸੁੰਦਰ ਹੋਣ, ਜੇ ਉਹਨੂੰ ਵਿਅੰਗ ਦਾ ਰੂਪ ਦੇ ਦੇਈਏ ਤਾਂ ਉਹ ਚੇੜ ਬਣ ਜਾਂਦੀ ਹੈ। ਸ਼ਾਬਾਸ਼ ਤੇ ਫਿੱਟੇ ਮੂੰਹ ਬਰਾਬਰ ਹੋ ਜਾਂਦੇ ਹਨ। ਮੁੰਡਿਆਂ ਦੇ ਮੂੰਹੋਂ ਨਿਕਲਿਆ ਸ਼ਬਦ ਸਰਦਾਰ ਜੀ ਜਰਨੈਲ ਵਾਸਤੇ ਚੇੜ ਬਣ ਗਿਆ। ਜਿਉਂ-ਜਿਉਂ ਉਹ ਇਸ ਤੋਂ ਚਿੜਦਾ, ਮੁੰਡੇ ਸਗੋਂ ਬਿੱਦ ਕੇ ਕਹਿੰਦੇ। ਨਿਰਾ ਸਕੂਲ ਵਿੱਚ ਹੀ ਨਹੀਂ, ਜਰਨੈਲ ਦੇ ਸੁੱਤੇ ਪਏ ਦੇ ਮੱਥੇ ਤੋਂ ਵੀ ਤਿਊੜੀਆਂ ਨਾ ਲਹਿੰਦੀਆਂ। ਉਹ ਸੁਪਨੇ ਵਿੱਚ ਵੀ ਛੇੜਨ ਵਾਲਿਆਂ ਮੁੰਡਿਆਂ ਨਾਲ ਲੜਦਾ ਰਹਿੰਦਾ। ਅੱਜ ਵੀ ਉਹ ਹਾਣੀਆਂ ਨਾਲ ਲੜ ਝਗੜ ਕੇ ਆਇਆ ਸੀ। ਸੁਰਜਣ ਨੇ ਸਦਾ ਲਈ ਉਹਨਾਂ ਦਾ ਝਗੜਾ ਨਿਬੇੜਨ ਵਾਸਤੇ ਕਿਹਾ ਸੀ, "ਬੱਸ ਭਈ, ਹੁਣ ਜਿਹਨੇ ਜਰਨੈਲ ਨੂੰ ਛੇੜਿਆ, ਮੈਥੋਂ ਬੁਰਾ ਕੋਈ ਨਹੀਂ। ਤੂੰ ਵੀ ਸੁਣ ਭਈ ਜਰਨੈਲ, ਹਰ ਗੱਲ 'ਤੇ ਐਵੇਂ ਚਿੜਿਆ ਨਾ ਕਰ। ਅੱਜ ਤੂੰ ਆਪਦੀ ਮਾਂ ਤੋਂ ਪੁੱਛ ਕੇ ਦੱਸੀਂ, ਤੂੰ ਡੁੱਡੇ ਦਾ ਪੁੱਤਰ ਏਂ ਜਾਂ ਬਾਬੇ ਲੱਖਾ ਸਹੁੰ ਦਾ, ਅਸੀਂ ਓਸੇ ਦਾ ਸੱਦਿਆ ਕਰਾਂਗੇ।" ਸਾਰੀ ਮੰਡਲੀ ਤਾੜੀ ਮਾਰ ਕੇ ਹੱਸ ਪਈ। ਜਰਨੈਲ ਨੇ ਬਲਦੀਆਂ ਅੱਖਾਂ ਨਾਲ ਸੁਰਜਣ ਵੱਲ ਵੇਖਿਆ। ਜਰਨੈਲ ਦੇ ਦਿਲ ਵਿੱਚ ਆਈ ਕਿ ਉਹਦੇ ਗਲ ਲੱਗ ਕੇ ਮਰ ਜਾਵੇ, ਪਰ ਸੁਰਜਣ ਉਸ ਨਾਲੋਂ ਦੂਣਾ ਵੱਡਾ ਸੀ। ਬੇਵੱਸ ਜਰਨੈਲ ਸਾਰਾ ਗੁੱਸਾ ਵਿੱਚੇ ਵਿੱਚ ਪੀ ਗਿਆ, ਪਰ ਉਹਨੇ ਮਨ ਨਾਲ ਫੈਸਲਾ ਕੀਤਾ ਕਿ ਉਹ ਇਸ ਸਕੂਲ ਵਿੱਚ ਅਗਾਂਹ ਨਹੀਂ ਪੜ੍ਹੇਗਾ। ਇਹ ਮੰਗ ਉਹਨੇ ਮਾਂ ਅੱਗੇ ਬੜੇ ਜ਼ੋਰ ਨਾਲ ਰੱਖੀ। "ਕੋਈ ਨਹੀਂ ਪੁੱਤ, ਛੇੜਦੇ ਨੇ ਮੁੰਡੇ ਤਾਂ ਉਹਨਾਂ ਨੂੰ ਬਕਣ ਦੇ, ਤੂੰ ਚੁੱਪ ਕਰਕੇ ਪੜ੍ਹੀ ਜਾ। ਆਪਣਾ ਕੰਨ ਕਾਲਾ ਹੁੰਦਾ ਏ ਕਿਸੇ ਦੇ ਛੇੜਨ ਨਾਲ? ਲੈ ਤੂੰ ਦੁੱਧ ਪੀ, ਤੇਰੀ ਵੱਡੀ ਮਾਂ ਜੀ ਨੇ ਤੇਰੇ ਵਾਸਤੇ ਘੱਲਿਆ ਏ।" ਰਾਜੋ ਨੇ ਉਹਨੂੰ ਠੰਡਿਆਂ ਕਰਨ ਵਾਸਤੇ ਪਿਆਰ ਨਾਲ ਕਿਹਾ। ਜਰਨੈਲ ਬਸੰਤ ਕੌਰ ਨੂੰ ਵੱਡੀ ਮਾਂ ਜੀ ਕਹਿੰਦਾ ਸੀ ਤੇ ਸਵਰਨੀ ਨੂੰ ਮਾਸੀ ਜੀ, ਪਰ ਸਵਰਨੀ ਮਾਸੀ ਅਖਵਾ ਕੇ ਖੁਸ਼ ਨਹੀਂ ਸੀ। ਉਹਦੇ ਮੱਥੇ 'ਤੇ ਤਿਉੜੀ ਪਈ ਵੇਖ ਕੇ ਜਰਨੈਲ ਵੀ ਲੱਗਦੀ ਬਸ ਉਸ ਤੋਂ ਦੂਰ ਹੀ ਰਹਿਣ ਦਾ ਯਤਨ ਕਰਦਾ। "ਨਹੀਂ, ਮੈਨੂੰ ਕੁਝ ਨਹੀਂ ਚਾਹੀਦਾ, ਮੈਂ ਨਹੀਂ ਪੜ੍ਹਨਾ, ਨਹੀਂ ਨਹੀਂ।" ਜਰਨੈਲ ਨੇ ਸਾਰੇ ਜ਼ੋਰ ਨਾਲ ਚੀਕ ਕੇ ਕਿਹਾ। ਉਹਦਾ ਚਿਹਰਾ ਗੁੱਸੇ ਨਾਲ ਭਖ ਰਿਹਾ ਸੀ। ਉਹ ਮਾਂ ਦੀ ਜੱਫੀ ਵਿੱਚੋਂ ਨਿਕਲਣ ਵਾਸਤੇ ਉਹਦੀਆਂ ਬਾਹੀਂ ਪਾਸੇ ਕਰਨ ਦਾ ਯਤਨ ਕਰਨ ਲੱਗਾ। "ਜਰਨੈਲ ਪੁੱਤ, ਪੜ੍ਹਨਾ ਨਹੀਂ ਤਾਂ ਹੋਰ ਕੀ ਕਰਨਾ ਏ? ਸੋਚਦੀ ਸਾਂ ਤੂੰ ਦਸ ਜਮਾਤਾਂ ਪੜ੍ਹ ਜਾਵੇਂ ਤਾਂ ਸਰਦਾਰ ਨੂੰ ਆਖ ਕੇ ਤੈਨੂੰ ਕੋਈ ਮਾੜੀ ਮੋਟੀ ਨੌਕਰੀ ਭਾਲ ਦਈਏ। ਤੂੰ ਜੱਟਾਂ ਦੇ ਹਲਾਂ ਦੀ ਮਾਰ ਤੋਂ ਬਚ ਜਾਵੇਂ।" ਰਾਜੋ ਦੇ ਦਿਲ ਵਿੱਚ ਵੀ ਜੱਟਾਂ ਵਾਸਤੇ ਨਫ਼ਰਤ ਸੀ। "ਮੈਂ ਪੜ੍ਹਾਂਗਾ ਜ਼ਰੂਰ, ਪਰ ਇੱਥੇ ਨਹੀਂ ਪੜ੍ਹਾਂਗਾ।" "ਤੇ ਤੇਰਾ ਖਰਚ ਕੌਣ ਦੇਵੇਗਾ?" ਰਾਜੋ ਨੇ ਇੱਕ ਨਵੀਂ ਸਮੱਸਿਆ ਵੱਲ ਪੁੱਤਰ ਦਾ ਧਿਆਨ ਦੁਆਇਆ। "ਜਿਹੜਾ ਤੈਨੂੰ ਆਹ ਵਧੀਆ-ਵਧੀਆ ਲੀੜੇ ਦਿੰਦਾ ਏ।" ਪੁੱਤਰ ਦੇ ਮੂੰਹੋਂ ਇਹ ਮਿਹਣਾ ਸੁਣ ਕੇ ਰਾਜੋ ਸਿਰ ਤੋਂ ਪੈਰਾਂ ਤੱਕ ਕੰਬ ਉੱਠੀ। ਕਿੰਨਾ ਚਿਰ ਉਹ ਜਰਨੈਲ ਦੇ ਮੂੰਹ ਵੱਲ ਹੈਰਾਨ ਹੋਈ ਵੇਖਦੀ ਰਹੀ। ਉਹਦੀਆਂ ਬਾਹੀਂ ਆਪਣੇ ਆਪ ਢਿੱਲੀਆਂ ਹੋ ਗਈਆਂ। ਜਰਨੈਲ ਉਹਦੀ ਜੱਫੀ 'ਚੋਂ ਨਿਕਲ ਕੇ ਇੱਕ ਕਦਮ ਪਿੱਛੇ ਹਟ ਕੇ ਸਾਹਮਣੇ ਖਲੋ ਗਿਆ। ਉਸ ਅੱਠਾਂ ਵਰ੍ਹਿਆਂ ਦੇ ਬੱਚੇ ਦੇ ਚਿਹਰੇ ਉੱਤੇ ਕ੍ਰੋਧ ਨਾਲ ਤਿਊੜੀਆਂ ਪਈਆਂ ਹੋਈਆਂ ਸਨ। ਉਹਦੀਆਂ ਅੱਖਾਂ ਵਿੱਚੋਂ ਨਫ਼ਰਤ ਚੰਗਿਆੜੀਆਂ ਬਣ ਕੇ ਨਿਕਲ ਰਹੀ ਸੀ। ਰਾਜੋ ਬਹੁਤ ਚਿਰ ਪੁੱਤਰ ਦੀ ਇਸ ਤੱਕਣੀ ਦਾ ਟਾਕਰਾ ਨਾ ਕਰ ਸਕੀ। ਉਹਦੀਆਂ ਅੱਖਾਂ ਵਿੱਚ ਹੰਝੂ ਭਰ ਆਏ। ਉਹਨੇ ਹੇਠਾਂ ਮੂੰਹ ਕਰਕੇ ਸਿਰ ਦੇ ਲੀੜੇ ਨਾਲ ਉਹ ਦਗਦੇ ਅੰਗਿਆਰ ਮਿੱਧ ਸੁੱਟੇ। "ਜਰਨੈਲ, ਮੈਨੂੰ ਇਹ ਆਸ ਨਹੀਂ ਸੀ ਕਿ ਤੂੰ ਪੁੱਤ ਹੋ ਕੇ ਵੀ ਮੈਨੂੰ ਮਿਹਣੇ ਦੇਵੇਂਗਾ।" ਰਾਜੋ ਨੇ ਪੱਲੇ ਨਾਲ ਸਾਰਾ ਮੂੰਹ ਲੁਕਾ ਲਿਆ। "ਮਾਂ!" ਜਰਨੈਲ ਸਾਰੇ ਜ਼ੋਰ ਨਾਲ ਚੀਕਿਆ। ਉਹ ਸਿਰ ਤੋਂ ਪੈਰਾਂ ਤੱਕ ਇਉਂ ਕੰਬ ਰਿਹਾ ਸੀ ਜਿਵੇਂ ਤੇਜ਼ ਬੁਖ਼ਾਰ ਦੇ ਕਾਰਨ ਸਰਸਾਮ ਦੀ ਹਾਲਤ ਵਿੱਚ ਹੋਵੇ। ਰਾਜੋ ਨੇ ਅੱਖਾਂ ਤੋਂ ਪੱਲਾ ਹਟਾ ਕੇ ਡਰਦਿਆਂ-ਡਰਦਿਆਂ ਜਰਨੈਲ ਦੇ ਮੂੰਹ ਵੱਲ ਤੱਕਿਆ। ਉਹ ਮੂੰਹੋਂ ਕੁਝ ਨਾ ਬੋਲ ਸਕੀ, ਪਰ ਉਹਦੀਆਂ ਅੱਖਾਂ ਕਹਿ ਰਹੀਆਂ ਸਨ, "ਦੱਸ ਚੰਨਿਆ, ਕੀ ਪੁੱਛਦਾ ਏਂ? ਸੱਚ-ਸੱਚ ਦੱਸ, ਮੈਂ ਕੀਹਦਾ ਪੁੱਤਰ ਆਂ?" ਜਰਨੈਲ ਨੇ ਬਿਨਾਂ ਨਜ਼ਰ ਝੁਕਾਏ ਪੁੱਛਿਆ। "ਜਰਨੈਲ, ਅੱਜ ਤੈਨੂੰ ਕੀ ਹੋ ਗਿਆ ਏ? ਕਿਹੋ ਜਿਹੇ ਸਵਾਲ ਕਰਦਾ ਏਂ ਤੂੰ? ਮੁੰਡਿਆਂ ਰੁੜ੍ਹ ਜਾਣਿਆਂ ਤੈਨੂੰ ਕੀ ਪਿੱਤੀ ਪੜ੍ਹਾਈ ਏ? ਤੂੰ ਅਜੇ ਅਯਾਣਾ ਏਂ, ਤੈਨੂੰ ਇਹਨਾਂ ਗੱਲਾਂ ਦੀ ਕੀ ਸਮਝ ਏ?" "ਮੈਨੂੰ ਸਾਰੀ ਸਮਝ ਏ। ਮੈਂ ਤੀਸਰੀ 'ਚ ਪੜ੍ਹਦਾ ਹਾਂ, ਸਭ ਕੁਝ ਸਮਝਦਾਂ ਮੈਂ। ਮੈਨੂੰ ਸੱਚ-ਸੱਚ ਦੱਸ, ਤੂੰ ਆਪਦੇ ਚਾਚੇ ਦਾ ਪੁੱਤ ਏਂ?" ਜਰਨੈਲ ਡੁੱਡੇ ਨੂੰ ਚਾਚਾ ਤੇ ਲੱਖਾ ਸਿੰਘ ਨੂੰ ਬਾਬਾ ਕਹਿੰਦਾ ਸੀ। "ਨਹੀਂ, ਚਾਚੇ ਦਾ ਪੁੱਤ ਨਹੀਂ ਮੈਂ। ਤੂੰ ਝੂਠ ਮਾਰਦੀ ਏਂ। ਸੱਚ-ਸੱਚ ਦੱਸ, ਨਹੀਂ ਤਾਂ।" ਛੋਟਾ ਜਿਹਾ ਜਰਨੈਲ ਇੱਕ ਸੱਚਮੁੱਚ ਦੇ ਫੌਜੀ ਜਰਨੈਲ ਵਾਂਗ ਸਾਹਮਣੇ ਛਾਤੀ ਤਾਣ ਕੇ ਖੜ੍ਹਾ ਧਮਕੀ ਦੇ ਰਿਹਾ ਸੀ। ਜਰਨੈਲ ਨੂੰ ਪੂਰਾ ਵਿਸ਼ਵਾਸ ਸੀ ਕਿ ਉਹ ਡੁੱਡੇ ਦਾ ਪੁੱਤਰ ਨਹੀਂ। ਡੁੱਡੇ ਦਾ ਆਪਣਾ ਇਕਬਾਲ ਉਹਦੇ ਕੰਨਾਂ ਵਿੱਚ ਗੂੰਜ ਰਿਹਾ ਸੀ। ਬਿਨਾਂ ਖਾਸ ਕੰਮ ਡੁੱਡਾ ਪਰੇ ਪੰਚਾਇਤ ਵਿੱਚ ਕਦੇ ਨਹੀਂ ਸੀ ਜਾਂਦਾ, ਪਰ ਕਿਸੇ ਮਰਨੇ-ਪਰਨੇ ਤਾਂ ਬਰਾਦਰੀ ਵਿੱਚ ਜਾਣਾ ਹੀ ਪੈਂਦਾ ਸੀ। ਕਹਿੰਦੇ ਹਨ, ਇਨਸਾਨ ਸਮਾਜਿਕ ਜਾਨਵਰ ਹੈ, ਬਰਾਦਰੀ ਤੋਂ ਵੱਖ ਹੋ ਕੇ ਇਹ ਨਹੀਂ ਜਿਉਂ ਸਕਦਾ। ਜਿਹੜੇ ਹਠ ਕਰਕੇ ਸਮਾਜ ਨੂੰ ਛੱਡ ਕੇ ਨੱਸਦੇ ਵੀ ਹਨ, ਉਹ ਆਪਣਾ ਨਵਾਂ ਸਮਾਜ, ਨਵਾਂ ਭਾਈਚਾਰਾ ਬਣਾਉਣ ਵਾਸਤੇ ਮਜਬੂਰ ਹੋ ਜਾਂਦੇ ਹਨ। ਉਹ ਹੁੰਦੀ ਹੈ ਭਗੌੜਿਆਂ ਦੀ ਬਰਾਦਰੀ। ਬਰਾਦਰੀ ਵਿੱਚ ਵਿਆਹ ਸੀ। ਡੁੱਡੇ ਨੂੰ ਕੰਮ ਤੋਂ ਛੁੱਟੀ ਕਰਕੇ ਵਿਆਹ ਵਿੱਚ ਸ਼ਾਮਲ ਹੋਣਾ ਪਿਆ। ਹੁਣ ਡੁੱਡੇ ਦੇ ਸਿਰ 'ਤੇ ਲੰਮੇ ਕੇਸ ਤੇ ਮੂੰਹ 'ਤੇ ਭਰਵੀਂ ਦਾੜ੍ਹੀ ਸੀ। ਉਹਦੇ ਤੇੜ ਲੱਠੇ ਦੀ ਚਾਦਰ, ਗਲ ਟਵੈਲ ਦਾ ਚਿੱਟਾ ਕੁੜਤਾ ਤੇ ਸਿਰ 'ਤੇ ਸੱਤਾਂ ਗਜ਼ਾਂ ਦੀ ਸਫ਼ੈਦ ਮਲਮਲ ਦੀ ਪੱਗ ਸੀ। ਬਦਕਿਸਮਤੀ ਨੂੰ ਜਰਨੈਲ ਵੀ ਮਾਂ ਦਾ ਧੱਕਿਆ ਧਕਾਇਆ ਉਹਦੇ ਨਾਲ ਚਲਾ ਗਿਆ। ਜਰਨੈਲ ਉਦੋਂ ਸੱਤ ਸਾਲ ਦਾ ਸੀ। "ਉੱਧਰ ਵੇਖੋ, ਅੱਜ ਡੁੱਡਾ ਬਗਲਾ ਬਣਿਆ ਆਉਂਦਾ ਜੇ।" ਨਿਹਾਲੇ ਨੇ ਬਾਕੀਆਂ ਦਾ ਧਿਆਨ ਉਸ ਵੱਲ ਦੁਆਉਂਦਿਆਂ ਕਿਹਾ। ਬਰਾਦਰੀ ਦੇ ਬਹੁਤ ਸਾਰੇ ਬੰਦੇ ਖੂਹੀ ਉੱਤੇ ਲਸੂੜੀ ਦੀ ਛਾਵੇਂ ਮੰਜੇ ਡਾਹੀ ਬੈਠੇ ਸਨ। "ਓਏ, ਡੁੱਡੇ ਦੀ ਕੋਈ ਰੀਸ ਏ? ਅੱਜ ਵੀ ਉਹ ਬਗਲਾ ਨਾ ਬਣੇ ਤਾਂ ਕਦੋਂ ਬਣੇ?" ਕੋਲੋਂ ਘਸੀਟੇ ਨੇ ਨਿਹਾਲੇ ਦੀ ਪ੍ਰੋੜ੍ਹਤਾ ਕੀਤੀ। "ਆਓ ਸਰਦਾਰ ਜੀ, ਬੈਠੋ, ਜੀ ਆਇਆਂ ਨੂੰ, ਮੰਜਾ ਛੱਡੋ ਓਏ ਸਰਦਾਰ ਹੋਰਾਂ ਵਾਸਤੇ।" ਨਿਹਾਲੇ ਨੇ ਟਕੋਰ ਕਰਦਿਆਂ ਕਿਹਾ। ਡੁੱਡਾ ਇੱਕ ਮੰਜੇ ਉੱਤੇ ਆ ਬੈਠਾ। ਜਰਨੈਲ ਉਹਦੇ ਨਾਲ ਜੁੜ ਕੇ ਬਹਿ ਗਿਆ। "ਤੁਸੀਂ ਨਿੱਕੇ ਸਰਦਾਰ ਵੱਲ ਵੇਖੋ, ਤੇੜ ਪਜਾਮਾ, ਗਲ ਬੂਟੀਆਂ ਵਾਲੀ ਕਮੀਜ਼, ਜੂੜੇ ਉੱਤੇ ਗੁਲਾਬੀ ਰੁਮਾਲ। ਹੈ ਕਿ ਨਹੀਂ ਜਿਵੇਂ ਸਰਦਾਰ ਹਰਨਾਮ ਸਹੁੰ ਦਾ ਛੋਟਾ ਭਰਾ ਹੋਵੇ? ਮੱਲੀ ਨੇ ਮਿੱਠੇ ਸ਼ਬਦਾਂ ਵਿੱਚ ਭਰਵੀਂ ਟਕੋਰ ਕੀਤੀ। ਉਹ ਸਭ ਰਾਜੋ, ਨਾ ਸੱਚ ਸਰਦਾਰਨੀ ਰਾਜ ਕੌਰ ਦੀਆਂ ਬਰਕਤਾਂ ਨੇ। ਕਿਤੇ ਪਿਛਲੇ ਜਨਮ ਸੋਨਾ ਪੁੰਨ ਕੀਤਾ ਏ ਡੁੱਡੇ ਨੇ, ਉਹਦਾ ਫਲ ਖਾ ਰਿਹਾ ਏ। ਘਸੀਟੇ ਨੇ ਆਪਣੇ ਵੱਲੋਂ ਬੜੀ ਤਿੱਖੀ ਟਕੋਰ ਕੀਤੀ। ਓਏ ਘਸੀਟਿਆ, ਤੇਰੀ ਵੀ ਤੇ ਰਾਜੋ ਹੈਗੀ ਏ, ਉਹਦੇ ਮੂੰਹ 'ਤੇ ਗੇਰੀ ਤੇ ਆਟਾ ਮਲ ਕੇ ਸਰਦਾਰਨੀ ਗਰੇਜ ਕੌਰ ਬਣਾ ਲੈ ਤੇ ਆਪ ਲੁੱਟ ਬੁੱਲੇ ਲਸੂੜੀ ਹੇਠ ਬਹਿ ਕੇ। ਡੁੱਡੇ ਨੇ ਮੋੜਵਾਂ ਵਾਰ ਕੀਤਾ। ਕਦੇ ਉਹ ਭੁੱਲਾ ਚੁੱਕਾ ਆਪਣੀ ਬਰਾਦਰੀ ਵਿੱਚ ਆ ਬਹੇ ਤਾਂ ਉਹਦੇ ਨਾਲ ਬੜਾ ਖੁੱਲ੍ਹ ਕੇ ਹਾਸਾ ਠੱਠਾ ਹੁੰਦਾ ਸੀ। ਉਹ ਕਿਸੇ ਦਾ ਗੁੱਸਾ ਨਾ ਕਰਦਾ, ਹਰ ਇੱਕ ਦੀ ਮਸ਼ਕਰੀ ਦਾ ਉਹ ਹੱਸ-ਹੱਸ ਕੇ ਉੱਤਰ ਦਿੰਦਾ। ਵੱਤਰ ਆਏ ਤੇ ਉਹ ਮੋੜਵੀਂ ਟਕੋਰ ਕਰਨੋਂ ਵੀ ਨਾ ਔਕਦਾ। ਭਈ ਸਾਡੇ ਐਡੇ ਭਾਗ ਕਿੱਥੋਂ? ਗੁੱਸਾ ਕਰਨ ਦੀ ਥਾਂ ਘਸੀਟੇ ਨੇ ਉਲਟਾ ਅਫ਼ਸੋਸ ਕਰਦਿਆਂ ਕਿਹਾ, ਸਾਡੀ ਤਾਂ ਆਟਾ ਮਲਣਾ ਛੱਡਿਆ, ਕਲੀ ਕੀਤਿਆਂ ਵੀ ਰਾਜੋ ਵਰਗੀ ਨਹੀਂ ਬਣਨੀ, ਫਿਰ ਕਿਹੜਾ ਸਰਦਾਰ ਉਹਦੇ ਤੇ ਭੁੱਲੇਗਾ? ਫਿਰ ਐਵੇਂ ਹੀ ਗਿੱਦੜ ਵਾਂਗ ਭੁੜਕਣ ਡਿਹਾ ਹੋਇਆ ਏਂ। ਅਖੇ ਗਿੱਦੜ ਦਾਖ ਨਾ ਅੱਪੜੇ, ਆਖੇ ਥੂਹ ਕੌੜੀ। ਦੂਜਿਆਂ ਵੱਲ ਵੇਖ ਕੇ ਸੜਨ ਦੀ ਥਾਂ ਪਹਿਲਾਂ ਕੋਈ ਚੱਜ ਦੀ ਵਿਆਹੁਣੀ ਸੀ, ਫੇਰ ਵੇਂਹਦੋ। ਇੱਕ ਸਰਦਾਰ ਛੱਡਿਆ, ਉਹਦੇ ਬੂਹੇ ਉੱਤੇ ਸਰਦਾਰਾਂ ਦੀਆਂ ਛਾਉਣੀਆਂ ਪਈਆਂ ਰਹਿੰਦੀਆਂ। ਇੱਕ ਜਰਨੈਲ ਛੱਡਿਆ, ਤੇਰੇ ਘਰ ਜਰਨੈਲ ਵਰਗਿਆਂ ਦੀ ਪਲਟਣ ਹੁੰਦੀ ਹੁਣ ਤੱਕ। ਵਾਹ ਡੁੱਡਿਆ, ਖੁਸ਼ ਕੀਤਾ ਈ। ਕੋਲੋਂ ਆਸੂ ਨੇ ਉਹਦੀ ਤਾਰੀਫ਼ ਕਰਦਿਆਂ ਕਿਹਾ। ਘਸੀਟਾ ਵੀ ਸਵੇਰ ਦਾ ਕਿਸੇ ਨੂੰ ਕੂਣ ਨਹੀਂ ਸੀ ਦਿੰਦਾ। ਚੰਗਾ ਮੂੰਹ ਬੰਦ ਕੀਤਾ ਈ, ਹੁਣ ਬੋਲ। ਆਖਰੀ ਵਾਕ ਉਹਨੇ ਘਸੀਟੇ ਨੂੰ ਸੰਬੋਧਨ ਕਰਕੇ ਕਿਹਾ। ਹੁਣ ਕੀ ਬੋਲਾਂ, ਜਿਹੜਾ ਬੇਸ਼ਰਮੀ ਮੱਲ ਲਏ ਉਹਦਾ ਕੀ ਇਲਾਜ? ਘਸੀਟਾ ਕੁਝ ਛਿੱਥਾ ਪੈ ਗਿਆ ਸੀ। ਉਹਦੇ ਚਿਹਰੇ ਦਾ ਰੰਗ ਵੀ ਬਦਲ ਗਿਆ ਸੀ। ਪੁੱਤਰਾ, ਅਗਲੇ ਨੂੰ ਝੇਡਾਂ ਕਰਨੀਆਂ ਸੌਖੀਆਂ ਨੇ, ਆਪਣੇ ਤੇ ਚੋਟ ਪਵੇ ਤਾਂ ਬਿੱਲੀ ਵਾਂਗ ਬਗਲਾਂ ਝਾਕਣੀਆਂ। ਮੈਂਹ ਵਰਗਾ ਜੇਰਾ ਚਾਹੀਦਾ ਏ ਮਸ਼ਕਰੀ ਕਰਨ ਕਰਾਉਣ ਵਾਲੇ ਦਾ। ਡੁੱਡੇ ਨੇ ਜਿਵੇਂ ਪਰੇ ਵਿੱਚ ਤੜ ਮਾਰੀ। ਉਹ ਕਿਸੇ ਦੇ ਵੀ ਹਾਸੇ ਠੱਠੇ ਦਾ ਗੁੱਸਾ ਨਹੀਂ ਸੀ ਕਰਦਾ। ਤੌਬਾ ਮੇਰੀ, ਮੈਂ ਹਾਰਿਆ, ਘਸੀਟੇ ਨੇ ਠੱਠੇ ਨਾਲ ਹੱਥ ਜੋੜਦਿਆਂ ਕਿਹਾ। ਕਿਉਂ ਬੱਸ, ਐਵੇਂ ਸਿੰਗ ਅੜਾ ਬੈਠਾ ਸੈਂ, ਹੁਣ ਸਿੱਧਾ ਹੋ ਕੇ ਸੀਸ ਦੇ। ਕੋਲੋਂ ਨਿਹਾਲੇ ਨੇ ਉਹਦੀ ਅਣਖ ਨੂੰ ਟੁੰਬਣ ਦੇ ਇਰਾਦੇ ਨਾਲ ਕਿਹਾ। ਇਹ ਤੋਂ ਕੱਲੇ ਤੋਂ ਨਹੀਂ ਸਾਂ ਲਈਦਾ, ਪਰ ਡਰ ਤਾਂ ਮਾਰਦਾ ਏ ਸਰਦਾਰਨੀ ਰਾਜ ਕੌਰ ਦਾ। ਉਹਨੇ ਸ਼ਾਹ ਕੋਲ ਜਾ ਸ਼ਿਕਾਇਤ ਲਾਈ ਤਾਂ ਫੇਰ ਕੌਣ ਛਡਾਵੇਗਾ? ਘਸੀਟਾ ਹਾਰਿਆ ਹੋਇਆ ਵੀ ਹਾਰ ਮੰਨਣ ਵਾਸਤੇ ਤਿਆਰ ਨਹੀਂ ਸੀ। ਫੇਰ ਗਰੇਜ ਕੌਰ ਨੂੰ ਘੱਲ ਦੇਈਂ ਰਾਤ ਨੂੰ, ਸ਼ਾਹ ਉਹਦਾ ਹੰਮਾ ਤਾਂ ਨਹੀਂ ਤੋੜਦਾ, ਨਾਲ ਤੇਰੀ ਠਾਹਰ ਬਣ ਜਾਵੇਗੀ ਹਮੇਸ਼ਾ ਵਾਸਤੇ। ਡੁੱਡੇ ਨੇ ਸੁਝਾਅ ਪੇਸ਼ ਕੀਤਾ। ਕਿੱਥੇ ਰਾਮ ਰਾਮ, ਕਿੱਥੇ ਟੈਂ ਟੈਂ। ਗੇਜੋ ਵੱਲ ਵੇਖ ਕੇ ਤਾਂ ਦਿਨੇ ਡਰ ਆਉਂਦਾ ਏ, ਰਾਤ ਉਹਨੂੰ ਬੈਠਕ ਵਿੱਚ ਕੌਣ ਵੜਨ ਦੇਵੇਗਾ? ਇਹ ਤਾਂ ਤੂੰ ਈ ਕਿਤੇ ਰੱਬ ਦੇ ਘਰ ਡੂੰਘੀ ਕਹੀ ਮਾਰ ਲਈ ਏ। ਘਸੀਟਾ ਦਿਲੋਂ ਡੁੱਡੇ ਦੇ ਭਾਗਾਂ ਨਾਲ ਈਰਖਾ ਕਰ ਰਿਹਾ ਸੀ। ਤੂੰ ਆਪ ਨਾਲ ਚਲਾ ਜਾਈਂ, ਸਰਦਾਰ ਨਾਂਹ ਨੁੱਕਰ ਵੀ ਕਰੇਗਾ ਤਾਂ ਤੂੰ ਮੱਲੋ ਮੱਲੀ ਇਹਨੂੰ ਬੈਠਕ ਵਿੱਚ ਧੱਕ ਦੇਈਂ। ਅੱਜ ਤੈਨੂੰ ਡੁੱਡਾ ਨਹੀਂ ਉੱਠਣ ਦਿੰਦਾ ਘਸੀਟਿਆ, ਖੁਸ਼ੀ ਕੱਖੀਂ ਪਲਾਹੀਂ ਹੱਥ ਮਾਰ। ਕੋਲੋਂ ਮੱਲੀ ਨੇ ਰਾਏ ਪੇਸ਼ ਕੀਤੀ। ਮੈਂ ਤਾਂ ਪਹਿਲਾਂ ਹੀ ਹਾਰ ਮੰਨ ਚੁੱਕਾਂ, ਪਰ ਤੁਸੀਂ ਇਹਨੂੰ ਪੁੱਛੋ, ਆਹ ਮੁੰਡਾ ਕੀਹਦਾ ਏ? ਧਰਮ ਨਾ ਆਖੇ ਇਹਦਾ ਏ।
ਡਿੱਗਦੇ-ਡਿੱਗਦੇ ਘਸੀਟੇ ਨੇ ਨਵਾਂ ਵਾਰ ਕੀਤਾ, "ਮੁੰਡਾ ਹੈਗਾ ਏ ਸਰਦਾਰ ਦਾ, ਦੀਂਹਦਾ ਨਹੀਂ ਤੈਨੂੰ?" ਜੋ ਕਿਸੇ ਨੇ ਕਹਿਣਾ ਸੀ, ਡੁੱਡੇ ਨੇ ਆਪ ਹੀ ਕਹਿ ਦਿੱਤਾ। ਸਮਝੋ ਗਵਾਹ ਦੀ ਜਿਰ੍ਹਾ ਤੋਂ ਪਹਿਲਾਂ ਹੀ ਡੁੱਡੇ ਨੇ ਇਕਬਾਲ ਕਰ ਲਿਆ, "ਤੇ ਰਾਜੋ ਕੀਹਦੀ ਏ?" ਘਸੀਟਾ ਇਸ ਤੋਂ ਵੱਡੀ ਤੇ ਨੰਗੀ ਟਕੋਰ ਨਹੀਂ ਸੀ ਕਰ ਸਕਦਾ। "ਉਹ ਵੀ ਸਰਦਾਰ ਦੀ। ਹੋਰ ਤੈਨੂੰ ਮੈਨੂੰ ਉਹੋ ਜਿਹੀ ਕਦੋਂ ਪਸੰਦ ਕਰਦੀ ਏ? ਮੇਰੇ ਵਾਂਗ ਆਪਣਾ ਬੂਥਾ ਤਾਂ ਵੇਖ। ਫਿਰ ਤੂੰ ਕੀ ਹੋਇਓਂ? ਹੜੇਲੂ ਪਿੱਦਾ। ਆਪਣੀ ਤਾਂ ਝੋਨੇ ਦੇ ਪੱਜ ਡੀਲੇ ਨੂੰ ਪਾਣੀ ਮਿਲਣ ਵਾਲੀ ਗੱਲ ਏ, ਹੁਣ ਤੂੰ ਆਪਣੀ ਦੱਸ।" ਡੁੱਡੇ ਨੇ ਵਿਰੋਧੀ ਨੂੰ ਕੰਡ ਪਰਨੇ ਸੁੱਟ ਕੇ ਮਾਨੋ ਉਹਦੀ ਹਿੱਕ ਉੱਤੇ ਖਲੋ ਕੇ ਵੰਗਾਰਿਆ। "ਦੱਸਾਂ ਕੀ, ਦੱਸਣ ਵਾਲੀ ਗੱਲ ਈ ਕੋਈ ਨਹੀਂ ਰਹੀ।" ਘਸੀਟਾ ਪਿੜ ਛੱਡ ਕੇ ਨੱਸਣ ਲਈ ਸੋਚ ਰਿਹਾ ਸੀ। "ਮੈਂ ਦੱਸਦਾਂ, ਗਰੀਬ ਦੀ ਇੱਜ਼ਤ ਨੂੰ ਹੱਥ ਪਾਉਣੋਂ ਢਿੱਲ ਕੌਣ ਕਰਦਾ ਏ? ਤੇ ਗਰੀਬ ਦੀ ਇੱਜ਼ਤ ਹੁੰਦੀ ਹੀ ਕਦੋਂ ਏ? ਜ਼ਰਾ ਮੂੰਹ ਮੱਥੇ ਲੱਗਦੀ ਹੋਈ ਤਾਂ ਕਿਸੇ ਸਰਦਾਰ ਨੇ ਸੰਭਾਲ ਲਈ, ਘਟੀਆ ਮੇਲ ਹੋਇਆ ਤਾਂ ਹੋਰ ਬਥੇਰੇ ਲਾਗੂ। ਤੂੰ, ਨਿਹਾਲਾ, ਮੱਲ੍ਹੀ, ਆਸੂ ਮੇਰੇ ਸਾਹਮਣੇ ਬਾਂਹ ਕੱਢ ਕੇ ਆਖੋ ਕੋਈ, ਕੀਹਦੀ ਹੱਲ ਉੱਤੇ ਨਹਾਤੀ ਹੋਈ ਏ?" ਡੁੱਡਾ ਕੁਝ ਰੋਹ ਵਿੱਚ ਆ ਗਿਆ ਸੀ। "ਉਹ ਜਾਣ, ਜਾਣ ਵੀ ਦੇ ਹੁਣ," ਘਸੀਟੇ ਨੇ ਹੱਥ ਜੋੜਦਿਆਂ ਕਿਹਾ। "ਜਾਣ ਕਿਉਂ ਦਿਆਂ? ਪਹਿਲਾਂ ਛੇੜ ਕੀਹਨੇ ਛੇੜੀ ਸੀ? ਹੁਣ ਰਗੜਾ ਸਹਿ ਜ਼ਰਾ। ਮੈਂ ਸਮਝਦਾਂ ਰਾਜੋ ਵਰਗੀ ਕੋਈ ਵੀ ਨਹੀਂ। ਉਹ ਤੋਂ ਅੱਧੀ ਸੋਹਣੀ ਵੀ ਕਿਸੇ ਮੇਰੇ ਤੇਰੇ ਵਰਗੇ ਦੇ ਘਰ ਵੱਸਣ ਨੂੰ ਤਿਆਰ ਨਾ ਹੁੰਦੀ। ਉਹ ਸੱਚਮੁੱਚ ਸਰਦਾਰਨੀ ਏ। ਸਰਦਾਰ ਨੇ ਉਹ ਆਪਣੇ ਵਾਸਤੇ ਵਿਆਹੀ ਸੀ, ਮੇਰੇ ਵਾਸਤੇ ਨਹੀਂ। ਮੈਂ ਤਾਂ ਉਹਦਾ ਅਹਿਸਾਨ ਮੰਨਦਾਂ ਕਿ ਮੈਨੂੰ ਉਹ ਜੁੰਡਿਆਂ ਤੋਂ ਫੜ ਕੇ ਘਰੋਂ ਬਾਹਰ ਨਹੀਂ ਕੱਢਦੀ। ਤੂੰ ਬੜਾ ਬਹਾਦਰ ਏਂ ਡੁੱਡਿਆ, ਤੇਰੀਆਂ ਨਹੀਂ ਰੀਸਾਂ।" ਘਸੀਟੇ ਨੇ ਫਿਰ ਵਿਅੰਗ ਕੱਸਿਆ। "ਏਸ ਗੱਲੋਂ ਤੂੰ ਵੀ ਘੱਟ ਬਹਾਦਰ ਨਹੀਂ। ਤੇਰੀ ਵੀ ਬੈਂਕੇ ਸ਼ਾਹ ਦੀਆਂ ਰਿਉੜੀਆਂ ਚੱਬਦੀ ਏ ਦਿਨ ਰਾਤ, ਤੇ ਤੈਨੂੰ ਏਸ ਗੱਲ ਦਾ ਪਤਾ ਏ, ਭੁੱਲ ਕੋਈ ਨਹੀਂ, ਸਭ ਲੀਰਾਂ ਦੇ ਖੁੱਦੋਂ ਨੇ, ਭਾਵੇਂ ਕਿਸੇ ਨੂੰ ਫੋਲ ਕੇ ਵੇਖ ਲਓ।" ਡੁੱਡਾ ਸਾਰਿਆਂ ਦੇ ਪੋਤੜੇ ਫੋਲਣ 'ਤੇ ਤੁਲਿਆ ਹੋਇਆ ਜਾਪਦਾ ਸੀ। ਕੁਦਰਤੀ ਡੁੱਡੇ ਦੀ ਨਿਗਾਹ ਸਾਹਮਣੇ ਬੈਠੇ ਨਿਹਾਲੇ ਨਾਲ ਜਾ ਮਿਲੀ। ਨਿਹਾਲੇ ਨੇ ਝੱਟ ਅੱਖਾਂ ਨੀਵੀਆਂ ਕਰ ਲਈਆਂ। ਉਹਦੀ ਛਾਤੀ ਧੜਕਣ ਲੱਗ ਪਈ ਤੇ ਮੱਥੇ 'ਤੇ ਤਰੇਲੀ ਆ ਗਈ। ਉਹ ਆਪਣੇ ਪਾਲੇ ਤੋਂ ਕੰਬ ਰਿਹਾ ਸੀ। ਉਹਦੀ ਭੈਣ ਜ਼ਰਾ ਰੰਗ ਰੂਪ ਦੀ ਵਾਹਵਾ ਸੀ। ਸੱਤ ਸਾਲ ਹੋ ਗਏ ਨੇ, ਉਹ ਵਿਆਹ ਤੋਂ ਦਸ ਦਿਨ ਪਹਿਲਾਂ ਨੱਥੂ ਵਾਲੇ ਦੇ ਸਰੈਣੇ ਨਾਲ ਨੱਸ ਗਈ ਸੀ। ਹਾਸਾ ਠੱਠਾ ਮੁੱਕ ਗਿਆ। ਡੁੱਡੇ ਦੇ ਸਾਰੇ ਵਿਰੋਧੀ ਘੇਸਲ ਵੱਟ ਗਏ। ਫਿਰ ਤਾਂ ਐਵੇਂ ਸਰਸਰੀ ਗੱਲਾਂ ਬਾਤਾਂ ਹੁੰਦੀਆਂ ਰਹੀਆਂ। ਇਸ ਦਾ ਸਭ ਤੋਂ ਬੁਰਾ ਅਸਰ ਪਿਆ ਜਰਨੈਲ ਦੇ ਮਨ ਉੱਤੇ ਤੇ ਇਹ ਅਸਰ ਦਮੂੰਹੀ ਦੇ ਡੰਗੇ ਵਾਂਗ ਸਾਰੀ ਉਮਰ ਕਾਇਮ ਰਿਹਾ। ਚੋਖਾ ਚਿਰ ਉਹ ਕਸੀਸ ਵੱਟ ਕੇ ਨੀਵੀਂ ਪਾਈ ਬੈਠਾ ਰਿਹਾ ਤੇ ਅੰਤ ਡੁੱਡੇ ਦੇ ਰੋਕਦਿਆਂ ਵਰਜਦਿਆਂ ਵੀ ਉਹ ਉੱਠ ਕੇ ਘਰ ਨੂੰ ਚਲਾ ਗਿਆ। ਸਾਰਾ ਦਿਨ ਨਾ ਉਹਨੇ ਕੁਝ ਖਾਧਾ ਪੀਤਾ ਤੇ ਨਾ ਹੀ ਕਿਸੇ ਨਾਲ ਬੋਲਿਆ। ਮਾਂ ਕੋਲੋਂ ਇਹ ਸੁਣ ਕੇ ਕਿ ਉਹ ਡੁੱਡੇ ਦਾ ਪੁੱਤਰ ਏ, ਉਹਨੂੰ ਬੀਤੀ ਘਟਨਾ ਯਾਦ ਆ ਗਈ ਸੀ। ਇਸੇ ਵਾਸਤੇ ਉਹਨੇ ਆਖਿਆ ਸੀ, "ਨਹੀਂ, ਚਾਚੇ ਦਾ ਪੁੱਤ ਨਹੀਂ ਮੈਂ, ਤੂੰ ਸੱਚ ਦੱਸ ਮੈਂ ਕੀਹਦਾ ਪੁੱਤਰ ਆਂ?"
ਦੁਸ਼ਮਣਾ, ਕੀ ਦੱਸਾਂ ਮੈਂ? ਤੂੰ ਨਹੀਂ ਸਮਝਦਾ ਤੂੰ ਕੀ ਪੁੱਛ ਰਿਹਾ ਏਂ। ਨਹੀਂ ਸਮਝਦਾ, ਤੂੰ ਨਹੀਂ ਸਮਝਦਾ। ਰਾਜੋ ਦਾ ਆਪਣੇ ਆਪ 'ਤੇ ਕਾਬੂ ਨਾ ਰਿਹਾ। ਉਹ ਭੁੱਬਾਂ ਮਾਰ ਕੇ ਰੋ ਪਈ। ਕੋਈ ਵੀ ਇਸਤਰੀ ਇਹ ਨਹੀਂ ਚਾਹੁੰਦੀ ਕਿ ਉਹਦਾ ਪੁੱਤਰ ਉਹਦੀਆਂ ਕਮਜ਼ੋਰੀਆਂ ਤੋਂ ਜਾਣੂ ਹੋਵੇ। ਬਸੰਤ ਕੌਰ ਡਿਉਢੀ ਵਿੱਚ ਡੱਠੇ ਹੋਏ ਮੰਜੇ ਉੱਤੇ ਲੰਮੀ ਪਈ ਹੋਈ ਸੀ। ਰਾਜੋ ਦਾ ਰੋਣਾ ਸੁਣ ਕੇ ਉਹ ਉੱਠ ਕੇ ਉਹਦੇ ਕਮਰੇ ਵੱਲ ਤੁਰ ਪਈ। "ਕੁੜੇ, ਕੀ ਗੱਲ ਏ? ਕਿਹੜੀ ਗੱਲੋਂ ਲੱਗੇ ਹੋਏ ਜੇ ਦੋਵੇਂ ਮਾਂ-ਪੁੱਤ ਡੁਸਕਣ?" ਬਸੰਤ ਕੌਰ ਦੀ ਆਵਾਜ਼ ਬੜੀ ਨਰਮ ਸੀ। "ਸਰਦਾਰਨੀ, ਮੈਂ ਮਰ ਗਈ। ਆ ਵੀ ਪੁੱਛਦਾ ਏ, ਦੱਸ ਮੈਂ ਕੀਹਦਾ ਪੁੱਤਰ ਆਂ? ਕੀ ਦੱਸਾਂ ਮੈਂ? ਮੈਂ ਕਿਸੇ ਥਾਂ ਜੋਗੀ ਨਾ ਰਹੀ। ਮੈਂ, ਮੈਂ।" ਰਾਜੋ ਬਸੰਤ ਕੌਰ ਦੇ ਪੈਰਾਂ 'ਤੇ ਡਿੱਗ ਪਈ। ਉਹਦੀ ਖੱਲ ਵਿੱਚ ਸਾਹ ਨਹੀਂ ਸੀ ਮਿਆਉਂਦਾ। ਗਲੋਂ ਹਡਕੋਰੇ ਤੇ ਅੱਖਾਂ ਤੋਂ ਵਹਿੰਦਾ ਪਾਣੀ ਸਾਹ ਨਹੀਂ ਸੀ ਲੈਣ ਦਿੰਦਾ। ਉਹ ਲੱਜ-ਸ਼ਰਮ ਦੇ ਭਾਰ ਥੱਲੇ ਦੱਬੀ ਦੀ ਜਾ ਰਹੀ ਸੀ। ਅੱਠਾਂ ਵਰ੍ਹਿਆਂ ਦੇ ਪੁੱਤਰ ਸਾਹਮਣੇ ਉਹ ਆਪਣੇ ਆਪ ਨੂੰ ਨਿਰਲੱਜ ਤੇ ਗੁਨਾਹਗਾਰ ਮਹਿਸੂਸ ਕਰ ਰਹੀ ਸੀ। "ਤੇ ਤੂੰ ਇੰਨੀ ਗੱਲ ਉੱਤੇ ਮਰਨ ਡਹੀ ਹੋਈ ਏਂ? ਜਰਨੈਲ ਮੇਰਾ ਪੁੱਤਰ ਏ। ਆ ਖਾਂ ਮੇਰਾ ਬੀਬਾ ਪੁੱਤ।" ਬਸੰਤ ਕੌਰ ਨੇ ਜਰਨੈਲ ਨੂੰ ਚੁੱਕ ਕੇ ਛਾਤੀ ਨਾਲ ਘੁੱਟ ਲਿਆ। "ਮਾਂ, ਵੱਡੀ ਮਾਂ।" ਜਰਨੈਲ ਬਸੰਤ ਕੌਰ ਦੇ ਗਲ ਵਿੱਚ ਬਾਹੀਂ ਪਾ ਕੇ ਰੋਣ ਲੱਗ ਪਿਆ। "ਇਹ ਛੋਟੀ ਗੱਲ ਨਹੀਂ ਸਰਦਾਰਨੀ, ਮੇਰਾ ਕਲੇਜਾ ਵਿੱਧਾ ਗਿਆ ਏ। ਇਹ ਖਰੂਦੀ ਰੋਜ਼ ਮੁੰਡਿਆਂ ਨਾਲ ਲੜ ਕੇ ਆਉਂਦਾ ਏ। ਅੱਜ ਪਤਾ ਨਹੀਂ ਕੀ ਗੱਲ ਹੋਈ, ਆਂਹਦਾ ਏ ਮੈਂ ਇੱਥੇ ਨਹੀਂ ਪੜ੍ਹਨਾ, ਮੈਂ ਕਸੂਰ ਪੜ੍ਹਾਂਗਾ। ਮੈਂ ਆਖਿਆ ਖ਼ਰਚ ਕੌਣ ਦੇਵੇਗਾ, ਤਾਂ ਪੈਂਦਾ ਹੀ ਆਂਹਦਾ ਏ ਜਿਹੜਾ ਤੈਨੂੰ ਨਵੇਂ-ਨਵੇਂ ਲੀੜੇ ਦਿੰਦਾ ਏ। ਕੀ ਦੱਸਾਂ ਸਰਦਾਰਨੀ, ਮੈਂ ਤਾਂ ਸ਼ਰਮ ਨਾਲ ਮਰਦੀ ਜਾਂਦੀ ਆਂ। ਅਜੇ ਜੰਮ ਮੁੱਕਿਆ ਨਹੀਂ ਤੇ ਕੂਨਾਂ ਕਿੰਨੀਆਂ ਕੱਢਦਾ ਏ। ਆਂਹਦਾ ਏ ਮੈਂ ਡੁੱਡੇ ਦਾ ਪੁੱਤਰ ਨਹੀਂ, ਦੱਸ ਮੇਰਾ ਪਿਓ ਕਿਹੜਾ ਏ? ਮੈਂ ਕਿਹੜਾ ਦੱਸਾਂ? ਮੈਂ ਕਿਸੇ ਥਾਂ ਜੋਗੀ ਨਾ ਰਹੀ। ਰਾਜੋ ਕੁਲੈਹਣੀਏ, ਤੂੰ ਜੰਮਦੀ ਕਿਉਂ ਨਾ ਮਰ ਗਈਓਂ?" ਨਾਲ ਹੀ ਰਾਜੋ ਨੇ ਸਾਰੇ ਜ਼ੋਰ ਨਾਲ ਦੁਹੱਥੜ ਆਪਣੀ ਹਿੱਕ ਵਿੱਚ ਮਾਰੀ। "ਸ਼ੁਦੈਣ ਹੋ ਗਈ ਏਂ? ਕੀ ਹੋਇਆ ਏ ਤੈਨੂੰ? ਉੱਠ, ਮੰਜੇ 'ਤੇ ਬੋਹ।" ਬਸੰਤ ਕੌਰ ਨੇ ਸੱਜੇ ਹੱਥ ਨਾਲ ਉਹਦੀ ਵੀਣੀ ਫੜ ਕੇ ਖਿੱਚ ਕੇ ਉਠਾ ਲਿਆ। "ਮੁੰਡੇ ਨੂੰ ਵਰਾਉਣ ਦੀ ਥਾਂ ਉਲਟਾ ਆਪ ਪਿੱਟਣ ਬਹਿ ਗਈ ਏਂ, ਕੁਬੱਧੀ ਕਿਸੇ ਥਾਂ ਦੀ।" ਬਸੰਤ ਕੌਰ ਦੀ ਇਸ ਝਿੜਕ ਵਿੱਚ ਕਿੰਨੀ ਹਮਦਰਦੀ ਸੀ। ਰਾਜੋ ਮੰਜੇ 'ਤੇ ਬਹਿ ਕੇ ਆਪਣੇ ਆਪ 'ਤੇ ਕਾਬੂ ਪਾਉਣ ਦਾ ਯਤਨ ਕਰਨ ਲੱਗੀ। "ਜਰਨੈਲ, ਚੁੱਪ ਬੇਟਾ।" ਬਸੰਤ ਕੌਰ ਨੇ ਮੋਢੇ ਲੱਗੇ ਜਰਨੈਲ ਦੀ ਕੰਡ ਪਲੋਸਦਿਆਂ ਕਿਹਾ। "ਸੁਣ, ਮੁੰਡੇ ਤੈਨੂੰ ਪੁੱਛਣ ਤਾਂ ਤੂੰ ਆਖੀਂ ਮੈਂ ਵੱਡੀ ਮਾਂ ਦਾ ਪੁੱਤ ਆਂ, ਆਪੇ ਸਾਰੇ ਚੁੱਪ ਕਰ ਜਾਣਗੇ।" "ਤੇ ਪਿਓ ਕਿਹੜਾ ਦੱਸਾਂ?" ਜਰਨੈਲ ਨੇ ਛੇਤੀ ਨਾਲ ਬਸੰਤ ਕੌਰ ਦੇ ਚਿਹਰੇ ਵੱਲ ਤੱਕਦਿਆਂ ਕਿਹਾ। "ਇਹ ਕਿਹੜੀ ਔਖੀ ਗੱਲ ਏ? ਮੈਂ ਤੇਰੀ ਮਾਂ ਤੇ ਨਾਮੇ ਦਾ ਬਾਪੂ ਤੇਰਾ ਪਿਓ। ਤੂੰ ਮੇਰਾ ਪੁੱਤ ਜੋ ਹੋਇਓਂ। ਮੈਂ ਭਲਕੇ ਆਪ ਤੇਰੇ ਨਾਲ ਚੱਲਾਂਗੀ, ਸਭ ਨੂੰ ਸਮਝਾ ਆਵਾਂਗੀ, ਤੈਨੂੰ ਕੋਈ ਨਹੀਂ ਛੇੜੇਗਾ। ਇੱਕ ਸਾਲ ਹੋਰ ਇੱਥੇ ਲਾ ਲੈ, ਫਿਰ ਤੈਨੂੰ ਕਸੂਰ ਪੜ੍ਹਨੇ ਪਾ ਦਿਆਂਗੇ।" ਬਸੰਤ ਕੌਰ ਨੇ ਸਭ ਕੁਝ ਸੁਭਾਵਿਕ ਢੰਗ ਨਾਲ ਕਿਹਾ। "ਤੇ ਖ਼ਰਚ?"
ਜਰਨੈਲ ਨੇ ਸਭ ਤੋਂ ਵੱਡਾ ਤੌਖਲਾ ਪ੍ਰਗਟ ਕੀਤਾ। "ਖਰਚ ਮੈਂ ਦਿਆਂਗੀ, ਤੂੰ ਮੇਰਾ ਪੁੱਤ ਜੋ ਹੋਇਆ।" ਬਸੰਤ ਕੌਰ ਨੇ ਹਾਮੀ ਭਰ ਦਿੱਤੀ ਤੇ ਅਗਲੇ ਦਿਨ ਬਸੰਤ ਕੌਰ ਜਰਨੈਲ ਦੇ ਨਾਲ ਗਈ। ਉਹ ਜਾਣ ਬੁੱਝ ਕੇ ਉਸ ਵੇਲੇ ਸਕੂਲ ਪਹੁੰਚੀ ਜਦੋਂ ਸਾਰੇ ਬੱਚੇ ਆ ਚੁੱਕੇ ਸਨ। ਵੇਂਹਦਿਆਂ ਸਾਰ ਮੁਨਸ਼ੀ ਕੁਰਸੀ ਤੋਂ ਉੱਠ ਕੇ ਖਲੋ ਗਿਆ। ਉਹਨੇ ਹੁਕਮ ਦੇ ਕੇ ਸਾਰੀ ਜਮਾਤ ਨੂੰ ਵੀ ਖੜ੍ਹਾ ਕਰ ਦਿੱਤਾ। ਸਤਿਕਾਰ ਵਜੋਂ ਉਹਨੇ ਕੁਰਸੀ ਵੱਲ ਇਸ਼ਾਰਾ ਕਰਦਿਆਂ ਕਿਹਾ, "ਆਓ ਮਾਂ ਜੀ, ਬੈਠੋ। ਤੁਸਾਂ ਆਪ ਖੇਚਲ ਕੀਤੀ, ਮੈਨੂੰ ਹੁਕਮ ਭੇਜ ਦਿੰਦੇ, ਮੈਂ ਆਪ ਹਾਜ਼ਰ ਹੋ ਜਾਂਦਾ।" "ਕੋਈ ਨਹੀਂ ਮੁਨਸ਼ੀ ਜੀ, ਇਹ ਕਿਹੜਾ ਦੂਰ ਏ।" ਬਸੰਤ ਕੌਰ ਨੇ ਕੁਰਸੀ ਉੱਤੇ ਬਹਿੰਦਿਆਂ ਕਿਹਾ। "ਇਹਦੇ ਪੱਜ ਸਗੋਂ ਮੈਂ ਤੁਹਾਡਾ ਸਕੂਲ ਦੇਖ ਚੱਲੀ ਆਂ। ਅੱਜ ਮੈਂ ਸਾਰਿਆਂ ਦੀ ਤਸੱਲੀ ਕਰਨ ਵਾਸਤੇ ਆ ਗਈ ਆਂ। ਸੁਣੋ ਭਈ।" ਬਸੰਤ ਕੌਰ ਨੇ ਸਾਰੇ ਬੱਚਿਆਂ ਵੱਲ ਨਜ਼ਰ ਮਾਰਦਿਆਂ ਕਿਹਾ, "ਇਹਾ ਪੁੱਛਦੇ ਓ ਨਾ ਰੋਜ਼ ਕਿ ਇਹ ਕੀਹਦਾ ਪੁੱਤਰ ਏ? ਇਹ ਮੇਰਾ ਪੁੱਤਰ ਏ। ਮੈਂ ਇਹਨੂੰ ਆਪਣਾ ਪੁੱਤ ਬਣਾ ਲਿਆ ਏ। ਮੈਂ ਇਹਦੀ ਮਾਂ ਤੇ ਹਰਨਾਮ ਦਾ ਬਾਪੂ ਇਹਦਾ ਪਿਓ। ਹੁਣ ਇਹਨੂੰ ਛੇੜੋਗੇ ਤਾਂ ਮੈਂ ਤੁਹਾਡੇ ਨਾਲ ਗੁੱਸੇ ਹੋ ਜਾਵਾਂਗੀ। ਇਹ ਮੇਰਾ ਪੁੱਤਰ ਜੋ ਹੋਇਆ। ਅਸਲ ਵਿੱਚ ਮੈਂ ਇਉਂ ਸਮਝਦੀ ਆਂ ਜਿਵੇਂ ਤੁਸੀਂ ਸਾਰੇ ਮੇਰੇ ਪੁੱਤਰ ਓ।" ਸੱਚਮੁੱਚ ਹੀ ਉਹ ਐਸਾ ਸਮਝ ਰਹੀ ਸੀ। ਰਚਨਹਾਰ ਨੇ ਬੜਾ ਵੱਡਾ ਦਿਲ ਬਖਸ਼ਿਆ ਸੀ ਉਹਨੂੰ। "ਮੈਂ ਵੀ ਤੇਰਾ ਪੁੱਤ ਆਂ।" ਪਿੱਛੇ ਬੈਠੇ ਚਾਰ ਕੁ ਸਾਲ ਦੇ ਤਾਰੇ ਨੇ ਰੁਕ-ਰੁਕ ਕੇ ਕਿਹਾ। ਉਹ ਸਕੂਲ ਵਿੱਚ ਦਾਖ਼ਲ ਨਹੀਂ ਸੀ, ਪਰ ਵੱਡੇ ਭਰਾ ਸ਼ਿੰਗਾਰੇ ਨਾਲ ਜਮਾਤ ਵਿੱਚ ਆ ਬੈਠਿਆ ਕਰਦਾ ਸੀ। "ਹੋਰ ਤੂੰ ਕੀ ਏਂ?" ਬਸੰਤ ਕੌਰ ਨੇ ਉਹਦਾ ਮਤਲਬ ਸਮਝਦਿਆਂ ਮੁਸ਼ਕੜੀਆਂ 'ਚੋਂ ਹੱਸਦਿਆਂ ਕਿਹਾ। "ਮੇਰੀ ਮਾਂ ਆਂਹਦੀ ਸੀ, ਤੂੰ ਨਾਮੇ ਦੀ ਮਾਂ ਦਾ ਦਿਓਰ ਲੱਗਦਾ ਏਂ। ਉਹ ਤੇਰੀ ਭਾਬੀ ਲੱਗਦੀ ਏ।" ਤਾਰੇ ਨੇ ਬੜੇ ਭੋਲੇ-ਭਾਅ ਗੋਲ-ਮਟੋਲ ਮੂੰਹ ਤੋਂ ਝੱਕਦਿਆਂ ਝਿਜਕਦਿਆਂ ਕਿਹਾ। "ਆ ਉਰਾਂ।" ਬਸੰਤ ਕੌਰ ਨੇ ਦੋਵੇਂ ਬਾਹੀਂ ਫੈਲਾ ਕੇ ਪਿਆਰ ਨਾਲ ਕਿਹਾ। ਤਾਰਾ ਉਹਦੇ ਕੋਲ ਆ ਗਿਆ। ਬਸੰਤ ਕੌਰ ਨੇ ਉਹਨੂੰ ਚੁੱਕ ਕੇ ਆਪਣੀ ਗੋਦੀ ਵਿੱਚ ਬਿਠਾ ਲਿਆ। "ਆਪਣੀ ਮਾਂ ਨੂੰ ਆਖੀਂ, ਨਾਮੇ ਦੀ ਮਾਂ ਆਂਹਦੀ ਸੀ, ਛੋਟੇ ਦਿਓਰ ਵੀ ਪੁੱਤਰਾਂ ਵਰਗੇ ਹੁੰਦੇ ਨੇ ਤੇ ਵੱਡੀਆਂ ਭਰਜਾਈਆਂ ਮਾਵਾਂ ਵਰਗੀਆਂ, ਸਮਝਿਆ?" "ਹਾਂ।" ਤਾਰੇ ਨੇ ਸਿਰ ਹਿਲਾ ਕੇ ਹਾਮੀ ਭਰੀ। "ਕੀ ਸਮਝਿਆ?" ਬਸੰਤ ਕੌਰ ਨੇ ਐਵੇਂ ਹੁੰਗਾਰੇ ਵਜੋਂ ਸਵਾਲ ਕਰ ਦਿੱਤਾ। "ਛੋਟੇ ਦਿਓਰ ਪੁੱਤਾਂ ਵਰਗੇ, ਇਹ ਇਹ ਪੁੱਤਾਂ ਵਰਗੇ ਹੁੰਦੇ ਨੇ ਤੇ ਤੇ ਵੱਡੀਆਂ ਭਾਬੀਆਂ ਮਾਵਾਂ ਵਰਗੀਆਂ।" ਛੋਟੇ ਜਿਹੇ ਤਾਰੇ ਨੇ ਰਾਖਵੇਂ ਤੋਤੇ ਵਾਂਗ ਸਬਕ ਦੁਹਰਾ ਦਿੱਤਾ। ਉਹਦੇ ਕਹਿਣ ਢੰਗ 'ਤੇ ਸਾਰੀ ਜਮਾਤ ਖਿੜਖਿੜਾ ਕੇ ਹੱਸ ਪਈ। "ਹਾਂ, ਬਹੁਤ ਬੀਬਾ, ਹੁਣ ਤੂੰ ਮੇਰਾ ਦਿਓਰ ਵੀ ਤੇ ਪੁੱਤ ਵੀ।" ਬਸੰਤ ਕੌਰ ਨੇ ਪਿਆਰ ਨਾਲ ਉਹਦਾ ਮੂੰਹ ਚੁੰਮ ਲਿਆ। ਉਹ ਸ਼ਰੀਕੇ ਵਿੱਚੋਂ ਦੂਰੋਂ ਨੇੜਿਓਂ ਉਹਦਾ ਦਿਓਰ ਲੱਗਦਾ ਸੀ। ਤਾਰੇ ਦੇ ਪਿਓ ਤੇ ਦਾਦੇ ਦੇ ਘਰ ਪਿਛਲੀ ਉਮਰੇ ਔਲਾਦ ਹੁੰਦੀ ਰਹੀ ਸੀ, ਇਸ ਵਾਸਤੇ ਪੀੜ੍ਹੀ 'ਚ ਫ਼ਰਕ ਪੈ ਗਿਆ। ਚਾਰ ਸਾਲ ਦਾ ਤਾਰਾ ਇੱਕ ਪੋਤਰੇ ਦੀ ਦਾਦੀ ਬਸੰਤ ਕੌਰ ਦਾ ਦਿਓਰ ਲੱਗਦਾ ਸੀ।
ਹਰਨਾਮ ਸਿੰਘ ਦੇ ਘਰ ਛੇ ਮਹੀਨੇ ਦਾ ਪਲੇਠੀ ਦਾ ਕਾਕਾ ਸੀ। ਬਸੰਤ ਕੌਰ ਮਾਂ ਤੋਂ ਵਧ ਕੇ ਦਾਦੀ ਬਣ ਗਈ ਸੀ। ਪੋਤਰੇ ਨੂੰ ਗੋਦ ਵਿੱਚ ਲੈ ਕੇ ਉਹ ਆਪਣੇ ਆਪ ਨੂੰ ਬਹੁਤ ਵਡੇਰੀ ਉਮਰ ਦੀ ਮਹਿਸੂਸ ਕਰਦੀ। ਭਾਵੇਂ ਸਿਹਤ ਉਹਦੀ ਹੱਛੀ ਸੀ। ਪਲ ਦਾ ਪਲ ਉਹਨੇ ਸਾਰੀ ਉਮਰ ਉੱਤੇ ਝਾਤੀ ਮਾਰੀ। ਕਦੇ ਉਹ ਕੁੜੀ ਚਿੜੀ ਹੁੰਦੀ ਸੀ, ਫਿਰ ਵਹੁਟੀ ਬਣ ਗਈ। ਕੁੜੇ ਪੱਲਾ ਚੁੱਕ ਕੇ ਵਹੁਟੀ ਦਾ ਮੂੰਹ ਤਾਂ ਵੇਖੋ, ਅਜੇ ਕੱਲ੍ਹ ਦੀਆਂ ਗੱਲਾਂ ਜਾਪਦੀਆਂ ਸਨ। ਫਿਰ ਉਹ ਚਾਚੀ ਬਣ ਗਈ, ਤਾਈ ਬਣ ਗਈ, ਮਾਂ ਬਣ ਗਈ ਤੇ ਸੁੱਖੀ ਲੱਦੇ ਪੋਤਰੇ ਦੇ ਆਉਣ ਨਾਲ ਉਹ ਬਣ ਗਈ ਦਾਦੀ, ਵੱਡੀ ਅੰਮਾ। ਉਹਨੂੰ ਨਿੱਕਿਆਂ ਹੁੰਦਿਆਂ ਦੀ ਸਹੇਲੀਆਂ ਦੀ ਲੜਾਈ ਯਾਦ ਆ ਗਈ। ਕਰਦੀ ਕੀ ਐ ਸਾਡੀ ਵੱਡੀ ਅੰਮਾ? ਹਾਂ, ਸੱਚਮੁੱਚ ਹੀ ਉਹ ਵੱਡੀ ਅੰਮਾ ਬਣ ਗਈ ਸੀ। ਪਰ ਚਾਰ ਸਾਲਾ ਬਾਲਕ ਤਾਰੇ ਨੇ ਉਹਦਾ ਦਿਓਰ ਬਣ ਕੇ ਪਲ ਦਾ ਪਲ ਉਹਦੀ ਜਵਾਨੀ ਉਹਨੂੰ ਮੋੜ ਦਿੱਤੀ ਸੀ। ਤਾਰੇ ਨੂੰ ਉਹਦੀ ਥਾਂ ਤੇ ਬਿਠਾ ਕੇ ਬਸੰਤ ਕੌਰ ਖੁਸ਼ੀ-ਖੁਸ਼ੀ ਘਰ ਪਰਤੀ। ਉਹ ਆਪਣਾ ਆਪ ਬੜਾ ਹੌਲਾ ਮਹਿਸੂਸ ਕਰ ਰਹੀ ਸੀ।
ਅਗਲਾ ਭਾਗ ਜਲਦੀ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।